ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ। ਤੇ ਲੈ ਕੇ ਚੱਲੇ ਸੀ ਹੜੰਬਾ, ਤੇ ਆਮ ਲੋਕ ਪਹਿਲਾਂ ਲੈ ਕੇ ਜਾਂਦੇ ਹੜੰਬਾ, ਤੇ ਅਸੀਂ ਚੱਲੇ ਆਂ ਐਂਡ ਤੇ ਲੈ ਕੇ। ਤੇ ਲੈ ਚੱਲ, ਬਸ ਆ ਗਿਆ ਮੈਂ। ਆਹੋ, ਉੱਥੇ ਮੋਟਰ ਕੋਲੇ ਪਹਿਲਾਂ ਲੈ ਕੇ ਚੱਲਣਾ ਉੱਥੇ। ਤੇ ਚੱਕਰ ਕੀ ਪੈ ਗਿਆ, ਜਿਹੜੀ ਆਪਣੀ ਮਸ਼ੀਨ ਆ, ਦੋ ਸਿਆੜ ਰਹਿ ਗਏ ਸੀਗੇ ਸਿਰੇ ਜੇ ਤੇ, ਤੇ ਉਹ 'ਚ ਚੱਕਰ ਪੈ ਗਿਆ, ਜਿਹੜਾ ਬੇਲਣੇ ਆ ਇਹਦੇ ਮਸ਼ੀਨ ਦੇ, ਉਹ ਥੱਲੇ ਵਾਲੇ ਘੁੰਮਣ ਹਟ ਗਏ, ਜਾਂ ਤਾਂ ਕੋਈ ਗੇਅਰ 'ਚੋਂ ਪ੍ਰੋਬਲਮ ਆ ਗਈ ਉਹਦੀ, ਜਿਹੜਾ ਥੱਲੇ ਨੂੰ ਜਾਂਦਾ। ਤੇ ਬਾਕੀ ਹੁਣ ਪਤਾ ਲੱਗੂਗਾ ਖੁਲ੍ਹਾ ਕੇ। ਤੇ ਜਿਉਂ ਲਿਆਂਦੀ ਆਪਾਂ ਇਹ ਗਰੀਸ ਕਰਕੇ, ਕੱਲ੍ਹ ਵੀ ਗਰੀਸ ਕਰਕੇ ਚਲਾਤੀ ਹੈ, ਜਾਣੀ ਮੂੰਹ ਕੇਰਾਂ ਸੈੱਟ ਜਿਹਾ ਕਰਕੇ, ਤੇ ਬਾਕੀ ਕੁਛ ਕਰਨਾ ਨਹੀਂ ਪਿਆ। ਤੇ ਚਾਰ ਦਾ ਕੰਮ ਹੋ ਗਿਆ ਖਤਮ, ਤੇ ਇਹਨੂੰ ਹੁਣ ਖੋਲ੍ਹ ਕੇ ਚੰਗੀ ਤਰ੍ਹਾਂ ਸਾਰੀ ਰਿਪੇਅਰ ਕਰਾਵਾਂਗੇ, ਜਾਣੀ ਓਰੀਜਨਲ ਚੱਲਦੀ ਸੀ ਹੁਣ ਤਾਈਂ। ਉਹ ਸਿਆੜ ਰਹਿ ਗਏ ਸਿਰੇ ਤੇ, ਤੇ ਬਾਕੀ ਆਪਣੇ ਨਾਲ ਦੀ ਮੋਟਰ ਵਿਹਲੀ ਸੀਗੀ ਤੇ ਉਹਨੇ ਭਰਤਾ ਕਿਆਰਾ ਇੱਕ, ਤੇ ਦੂਜੇ 'ਚੋਂ ਖੋਲ੍ਹਤਾ, ਜਾਣੀ ਸਾਰੀ ਰਾਤ ਹੋ ਗਏ ਚੱਲਦੇ ਨੂੰ, ਜਾਣੀ ਇਹ ਭਰ ਗਿਆ। ਤਿੰਨ ਕਿਆਰੇ ਬਣਾਏ ਆ ਆਪਾਂ, ਤੇ ਵੈਸੇ ਚਾਰ ਬਣਾਤੇ ਆ, ਤੇ ਵਿੱਚ ਉਮੀਦ ਆ ਵੀ ਸ਼ਾਇਦ ਪਨੀਰੀ ਘਟ ਨਾ ਜਾਵੇ, ਤੇ ਤਾਂ ਕਰਕੇ ਉਧਰ ਵੀ ਪੱਠੇ ਬੀਜ ਦਾਂਗੇ ਜੇ ਬਚ ਗਿਆ ਤਾਂ। ਤੇ ਇੱਥੋਂ ਪਾਣੀ ਖੋਲ੍ਹਤਾ, ਤੇ ਇਹ ਵੀ ਵੱਢਦੇ ਵੁੱਢਦੇ ਬਸ ਸਿਆੜ ਜੇ ਭਰ ਈ ਜਾਣਾ ਕਿਆਰਾ, ਤੇ ਇਹਨੂੰ ਕਰਦੇ ਆ ਕੱਦੂ ਦਾ ਕੰਮ ਖਤਮ ਫਿਰ ਇਹਦਾ। ਤੇ ਜੇ ਇੱਕ ਰਹਿ ਗਿਆ ਕਿਆਰਾ ਤੇ ਉਧਰ ਫਿਰ ਉਹਨੂੰ ਜਨਰੇਟਰ ਨਾਲ ਕਰ ਲਾਂਗੇ, ਪਹਿਲਾਂ ਆਹ ਲਾਉਣਗੇ ਓਨਾ ਟਾਈਮ ਹਜੇ। ਤੇ ਬਾਕੀ ਕੰਮ ਸਿਰੇ ਤੇ ਸੀਗਾ ਕੱਲ੍ਹ, ਆਵਾਜ਼ ਜਿਹੀ ਆ ਗਈ ਤੇ ਬੰਦ ਕਰਤਾ। ਮੈਂ ਕਿਹਾ ਫਿਰ ਬਾਹਲਾ ਕਿਤੇ ਵਿੱਚੋਂ ਭੰਨ ਨਾ ਦੇਵੇ ਕੁਛ। ਤੇ ਮਸ਼ੀਨ ਜਾਣੀ ਬਹੁਤ ਵਧੀਆ ਚੱਲੀ ਆ ਹੁਣ ਤੱਕ ਜਦੋਂ ਦੀ ਲਿਆਂਦੀ ਆ ਆਪਾਂ, ਤੇ ਪਹਿਲੀ ਵਾਰੀ ਖੁੱਲ੍ਹਣੀ ਆ ਇਹ। ਤੇ ਬਾਕੀ ਗਰਾਰੀਆਂ ਜਿਹੀਆਂ ਘਸ ਈ ਜਾਂਦੀਆਂ ਹੁੰਦੀਆਂ ਗੇਅਰ ਦੀਆਂ ਜਦੋਂ ਜ਼ਿਆਦਾ ਟਾਈਮ ਚੱਲ ਜੇ ਮਸ਼ੀਨ। ਤੇ ਦੋ ਸਿਆੜ ਉਹ ਰਹਿੰਦੇ ਜਿਹੜੇ ਆਪਣੇ ਵੱਢਣ ਵਾਲੇ ਆ, ਤੇ ਇੱਧਰ ਥੱਬੇ ਜੇ ਆਹ ਵਾ, ਤੇ ਆਉਂਦੇ ਬੰਦੇ ਚਾਹ ਪੀ ਕੇ ਫਿਰ। ਤੇ ਸੂਰਜ ਅਜੇ ਨਿਕਲਿਆ ਨਹੀਂ, ਇਹ ਵੀ ਮੋਟਰ ਚਲਾਉਣੀ ਆ ਆਪਾਂ। ਚਲਾਤਾ ਕੰਮ ਤੇ ਪਾਣੀ ਦੂਜੇ ਕਿਆਰੇ 'ਚ ਵੱਧ ਆਉਂਦਾ, ਤੇ ਇੱਧਰ ਬੰਦੇ ਵੱਢ ਗਏ ਆ, ਤੇ ਨਾਲ ਨਾਲ ਹੜੰਬਾ ਤੋਰ ਕੇ ਰੁੱਗ ਲਵਾ ਦਾਂਗੇ।
ਹੜੰਬੇ ਦਾ ਕੁਤਰਾ ਠੀਕ ਆ। ਪਹਿਲਾਂ ਇਹਦੇ ਆਪਾਂ ਛੁਰੀਆਂ ਲਵਾਈਆਂ ਸੀਗੀਆਂ, ਇਹ ਭਰਤ ਵਾਲਿਆਂ ਦਾ ਬਣਿਆ ਹੋਇਆ ਵਾ, ਮੋਗੇ ਵਾਲਿਆਂ ਦਾ। ਤੇ ਉਦੋਂ ਬਾਅਦ ਫਿਰ ਇਹਦੇ ਟੋਕੇ ਲਵਾਤੇ ਸੀਗੇ। ਤੇ ਛੁਰੀਆਂ ਨਾ ਮੋਟੀਆਂ ਬਾਹਲੀਆਂ ਹੋਣ ਕਾਰਨ ਖੋਲ੍ਹਣੀਆਂ ਕਰਨੀਆਂ ਔਖੀਆਂ ਸੀ, ਇੱਕ ਤਾਂ ਉਹ ਲੱਗਦੀਆਂ ਬਹੁਤ ਔਖੀਆਂ ਸੀ, ਧਾਰ ਨਹੀਂ ਬਣਦੀ ਸੀ ਪੂਰੀ। ਤੇ ਉਦੋਂ ਬਾਅਦ ਫਿਰ ਟੋਕੇ ਲਾਤੇ ਸੀਗੇ ਤੇ ਕੁਤਰਾ ਪੂਰਾ ਸੈੱਟ ਆ ਇਹਦਾ। ਬੌਲੇ ਜਿਹੇ ਕੱਢਦਾ ਪਰ ਬਾਹਲੇ ਨਹੀਂ ਕੱਢਦਾ ਓਨੇ, ਪਰ ਯਾਨੀ ਠੀਕ ਆ ਕੁਤਰਾ ਜਿਵੇਂ ਆਪਾਂ ਕਹਿ ਲਈਏ। ਪਹਿਲਾਂ ਪਹਿਲਾਂ ਹੜੰਬਿਆਂ ਦਾ ਮਾੜਾ ਹੁੰਦਾ ਸੀਗਾ ਕੁਤਰਾ, ਹੁਣ ਤਾਂ ਇਹ ਤੋਂ ਵੀ ਬਹੁਤ ਵਧੀਆ ਬਣ ਗਏ ਆ। ਤੇ ਇਹਨੂੰ ਵੀ ਕਈ ਸਾਲ ਹੋ ਗਏ ਆ ਇਹਨੂੰ। ਤੇ ਕੰਮ ਆਪਣਾ ਥੋੜ੍ਹਾ ਜਿਹਾ ਰਹਿ ਗਿਆ ਸੀਗਾ, ਦੋ ਗੇੜੇ ਰਹਿ ਗਏ ਸੀਗੇ ਤੇ ਦਕੰਮਣ ਜਿਹਾ ਹੋ ਗਿਆ ਇਹਦੇ ਲਈ, ਨਹੀਂ ਹੜੰਬੇ ਦੀ ਤਾਂ ਆਪਾਂ ਨੂੰ ਲੋੜ ਹੀ ਨਹੀਂ ਪੈਣੀ ਸੀ। ਤੇ ਬਾਕੀ ਦੋ ਕਿਆਰੇ ਭਰ ਗਏ ਆ ਵੀ, ਸੈੱਟ ਆ ਕੰਮ। ਕੱਦੂ ਦਾ ਕੰਮ ਚੱਲ ਪਿਆ ਤੇ ਇਹਨੂੰ ਦੂਹਰਾ ਕੱਦੂ ਕਰਾਂਗੇ ਤੇ ਇੱਕ ਵਾਰੀ ਵਾਹ ਦੇਣਾ ਏਦਾਂ ਤੇ ਬਿਆਲੀ ਨਾਲ ਲੱਗੇ ਕੱਦੂ ਕਰਨ। ਤੇ ਪਾਣੀ ਚੱਲੀ ਜਾਂਦਾ ਹਜੇ, ਮੋਟਰ ਚੱਲੀ ਜਾਂਦੀ ਆ। ਲਾਈਟ ਰਾਤ ਦੀ, ਜਾਣੀ ਰਾਤ ਦੀ ਨਹੀਂ, ਮਤਲਬ ਦੋ ਦਿਨ ਹੀ ਮੈਨੂੰ ਲੱਗਦਾ ਹੋ ਗਏ ਚੱਲੀ ਜਾਂਦੀ ਹੈ ਲਾਈਟ, ਬਾਹਲਾ ਧਿਆਨ ਨਹੀਂ ਰਹਿੰਦਾ ਜਦੋਂ ਲਾਈਟ ਚੱਲਦੀ ਆ। ਤੇ ਦੋ ਕਿਆਰੇ ਭਰ ਕੇ ਤੀਜੇ 'ਚ ਪਾਣੀ ਛੱਡ ਦੇਣਾ ਪਰੇ ਹੁਣ। ਤੇ ਧੁੱਪ ਵਾਲੀ ਮੋਟਰ ਚੱਲੀ ਨਹੀਂ ਅੱਜ, ਬੰਦ ਹੀ ਆ ਤਕਰੀਬਨ, ਬੱਦਲ ਜਿਹਾ ਹੈਗਾ ਵਾ। ਸੂਰਜ ਇੱਥੇ ਸੀਗਾ ਸਾਹਮਣੇ, ਚਮਕ ਜਿਹੀ ਤਾਂ ਮਾਰਦਾ ਪਰ ਹੈ ਨਹੀਂ ਗਾ ਦਿਖਦਾ। ਤੇ ਬੰਦੇ ਆਪਣੇ ਲੱਗੇ ਹੋਏ ਪਨੀਰੀ ਪੱਟਣ। ਤੇ ਪਿਛਲੇ ਸੋਮਵਾਰ ਨੂੰ ਆਪਾਂ ਇਹਦਾ ਜਾਣੀ ਅਚਾਰ ਪਾਇਆ ਸੀਗਾ ਮੱਕੀ ਦਾ ਖੇਤ ਚੋਂ, ਤੇ ਉਦੋਂ ਬਾਅਦ ਦੂਜੇ ਦਿਨ ਕੱਦੂ ਕਰਤਾ ਸੀ, ਤੇ ਤੀਜੇ ਦਿਨ ਇਹ ਜਾਣੀ ਲੱਗਿਆ ਇਹਨੂੰ 5 ਕੁ ਦਿਨ ਜਾਣੀ ਤਕਰੀਬਨ ਆਪਾਂ ਮੰਨ ਸਕਦੇ ਹਾਂ ਵੀ ਹੋ ਗਿਆ ਝੋਨਾ ਲੱਗੇ ਨੂੰ, ਤੇ ਪੂਰਾ ਤੁਰ ਪਿਆ ਵਾ। ਤੇ ਉਦੋਂ ਬਾਅਦ ਪਾਣੀ ਨਹੀਂ ਲਾਇਆ ਇਹਨੂੰ, ਤੇ ਕੱਸੀ ਦਾ ਹੀ ਪਾਣੀ ਲੱਗਿਆ ਹੋਇਆ ਇਹਨੂੰ, ਹਫ਼ਤਾ ਹੋ ਗਿਆ, ਤੇ ਅੱਜ ਪਾਣੀ ਲੱਗਿਆ ਲਾਉਣ ਦੁਬਾਰਾ। ਤੇ ਆਹ ਜਗ੍ਹਾ ਤੇ ਲੱਗਦਾ ਪਨੀਰੀ ਲਾਉਣੀ ਪਊਗੀ, ਬਾਕੀ ਤਾਂ ਤਕਰੀਬਨ ਸੈੱਟ ਆ ਸਾਰਾ। ਪੱਧਰ ਹੋ ਗਿਆ, ਨਾਲ ਨਾਲ ਉੱਚਾ ਜਿਹਾ ਸੀਗਾ, ਹੁਣ ਤਾਂ ਪਾਣੀ ਜਿਹਾ ਸਾਰੇ ਥਾਂ ਇੱਕੋ ਜਿਹਾ ਹੀ ਆ, ਕਿਤੇ ਹੈਗਾ ਕਿਤੇ ਨਹੀਂ ਹੈਗਾ। ਤੇ ਕੱਸੀ ਨਾਲ ਭਰ ਦੇਣਾ ਇਹਨੂੰ ਅੱਜ ਫੇਰ, ਤੇ ਉਦੋਂ ਬਾਅਦ ਦੇਖਾਂਗੇ ਕਦੋਂ ਇਹਦੀ ਵਾਰੀ ਆਉਂਦੀ ਹੈ ਪਾਣੀ ਦੀ ਫੇਰ। ਜਾਣੀ ਮੋਟਰ ਦਾ ਪਾਣੀ ਇਹ 'ਚ ਪਾਉਣਾ ਨਹੀਂ ਪਿਆ ਆਪਾਂ ਨੂੰ। ਤੇ ਹਰਮਨ ਮੇਰੇ ਤੋਂ ਪਹਿਲਾਂ ਪਹੁੰਚ ਗਿਆ ਉੱਤੋਂ ਦੀ, 5-7 ਮਿੰਟ ਜਾਣੀ ਲੇਟ ਮੋੜਿਆ ਆਪਾਂ। ਦੋ ਕਿਆਰੇ 'ਚ ਇਕੱਠੇ ਹੀ ਛੱਡ ਦੇਣਾ ਪਾਣੀ ਇਹ, ਹੁਣ ਭਰ ਜਾਣਾ ਇਹਨੇ ਘੰਟੇ ਕੁ 'ਚ ਹੀ, ਦਿਖਾ ਦੇਣਾ ਅਸਰ ਜਿਹਾ। ਇੱਕ ਤਾਂ ਖੇਤ ਬਹੁਤ ਨੀਵਾਂ ਆਪਣਾ ਇਹ, ਤੇ ਪਾਣੀ ਆਉਂਦਾ ਛਾਲਾਂ ਮਾਰਦਾ ਇਹ 'ਚ। ਪੂਰਾ ਚੱਲਦਾ ਪਾਣੀ, ਫੇਰ ਤਾਂ ਭਰ ਦੂਗਾ ਛੇਤੀ।
ਤੇ ਪਹਿਲੀ ਵਾਰੀ ਲਾਈ ਆਪਾਂ ਬਾਸਮਤੀ, ਤੇ ਲੱਗੂ ਇਹਦਾ ਪਤਾ ਆਉਣ ਵਾਲੇ ਟਾਈਮ 'ਚ ਰਿਜ਼ਲਟ ਕੀ ਆ ਆਪਾਂ ਨੂੰ ਵੱਢਣ ਤੱਕ। ਆਮ 90 ਕੁ ਦਿਨ ਕਹਿ ਦਿੰਦੇ ਆ ਵੀ ਹੋ ਜਾਂਦੀ ਹੈ 90 ਦਿਨ 'ਚ, ਬਾਕੀ ਲੱਗ ਜੂ ਪਤਾ ਹੁਣ ਵੀ ਕਿੰਨੇ ਕੁ ਦਿਨ ਲਊ। ਬੰਦੇ ਲੱਗੇ ਆ ਪਨੀਰੀ ਪੱਟਣ ਆਪਣੇ, ਤੇ ਹੋ ਸਕਦਾ ਕਹਿੰਦੇ ਪੂਰੀ ਹੋਈ ਜਾਵੇ। ਤੇ ਇੱਧਰ ਬੈਲੀ ਸੀ ਮੂਹਰੇ ਹਲਕੀ ਜਿਹੀ, ਤੇ ਇੱਧਰ ਨੂੰ ਸੰਘਣੀ ਆ ਪੂਰੀ। ਹੈਂ? ਕੀ ਹੋ ਗਿਆ? ਮੈਂ ਤਾਂ ਕਹਿੰਦਾ ਸਾਰੇ ਹੀ ਪੱਟ ਲਓ, ਇੱਕ ਵਾਰੀ ਆਏਗਾ, ਇੱਕ ਵਾਰੀ ਲੈ ਜਾਓ ਸਾਰਾ ਪੱਟ ਕੇ ਬਸ। ਹੈਂ? ਨਹੀਂ, ਹੁਣ ਕਿੰਨਾ ਲਾ ਦੋਗੇ ਥਾਂ ਫਿਰ? ਚੱਲ ਕੋਈ ਨਾ, ਉਹਨੂੰ ਮੈਂ ਸਰਦਾਰ ਨੂੰ ਕਹਿਣਾ ਵਾ, ਲੈ ਆਊਗਾ ਟਰੈਕਟਰ। ਜਾਂ ਮੈਂ ਹੀ ਆਉਣਾ, ਕੱਸੀ ਦਾ ਬਾਰੀ ਬੰਦ ਕਰਨਾ, 1 ਘੰਟਾ ਪੱਟ ਲਓ ਔਰ। ਹਾਂ, ਫਿਰ ਮੈਂ ਟਰੈਕਟਰ ਲਿਆਉਣਾ ਉੱਧਰੋਂ, ਲੈ ਜਾਵਾਂਗੇ ਲੱਦ ਕੇ। 1-1.5 ਘੰਟੇ ਤਾਈਂ ਆਉਣਾ ਮੈਂ ਦੁਬਾਰਾ। ਤੇ ਇਹਨੂੰ ਮੋਟਰ ਨੂੰ ਬੰਦ ਕਰ ਦਿਓ 15 ਮਿੰਟ ਹੋਰ, ਚੰਗਾ। ਲਾਈਟ ਨੇ ਕਮਾਲ ਕਰਤੀ, ਯਾਨੀ ਕੱਲ੍ਹ ਦੀ 1 ਵਜੇ ਦੀ ਆਈ ਹੋਈ ਆ, ਤੇ ਏਦੂੰ ਆਪਾਂ ਘੰਟਾ ਬਾਅਦ ਚ ਛੱਡੀ ਸੀ ਕੱਲ੍ਹ, ਯਾਨੀ 24 ਘੰਟੇ ਤਾਂ ਆਪਣੇ ਹੋ ਗਈ ਚੱਲਦੀ ਨੂੰ। ਤੇ ਬਾਕੀ ਕੱਦੂ ਦਾ ਕੰਮ ਨਿਬੜ ਗਿਆ, ਲਾਈਟ ਨਾਲ ਹੀ ਸਰ ਗਿਆ, ਜਨਰੇਟਰ ਲਾਉਣਾ ਨਹੀਂ ਪਿਆ ਆਪਾਂ ਨੂੰ। ਤੇ ਧੁੱਪ ਨਿਕਲੀ ਆ 3 ਵਜੇ ਤੋਂ ਬਾਅਦ, ਟੈਕੇ ਜਿਹੀ ਜਿਹੜੀ ਨਿਕਲੀ ਆ, ਉਦੋਂ ਪਹਿਲਾਂ ਬੱਦਲ ਜਿਹਾ ਸੀਗਾ। ਤੇ ਕੱਦੂ ਹੋ ਗਿਆ ਇਹਦਾ ਸਾਰੇ ਦਾ। ਤੇ ਉੱਧਰ ਇੱਕ ਕਿਆਰਾ ਲਾ ਵੀ ਦਿੱਤਾ ਬੰਦਿਆਂ ਨੇ ਆਪਣੇ ਨੇ, ਪੱਟ ਲਿਆ ਸੀ ਪਨੀਰੀ। ਆਹ ਦੋ ਕਿਆਰੇ ਰਹਿ ਗਏ, ਕੱਲ੍ਹ ਨੂੰ ਜਾਣੀ ਨਿਬੜ ਜੂ ਇਹਦਾ ਬਾਸਮਤੀ ਦਾ ਕੰਮ ਜਾਣੀ। ਤੇ ਉਹ ਮੋਟਰ ਚੱਲਦੀ ਆ ਇਸ ਟਾਈਮ ਤੇ ਲੈਵਲ 1 ਹੋ ਗਿਆ ਤੇ ਉਹਨੂੰ ਕਰ ਦਿੰਦੇ ਆ ਬੰਦ ਹੁਣ, ਕਿਉਂਕਿ ਏਦੂੰ ਬਾਅਦ ਫਿਰ ਪਨੀਰੀ ਡੁੱਬਣ ਲੱਗ ਜਾਣੀ ਆ। ਤੇ ਵੱਢ ਕੇ ਲਾਈ ਆ ਪਨੀਰੀ ਆਪਾਂ, ਉੱਤੋਂ ਵਧ ਗਈ ਸੀ ਜਾਣੀ ਦੂਜੀ ਪਨੀਰੀ ਨਾਲੋਂ, ਉਹ 5 ਦਿਨ ਪਹਿਲਾਂ ਲੱਗ ਗਈ। ਤੇ ਬਾਕੀ ਇਹਨੂੰ ਵੀ ਟਰੈਕਟਰ ਨੂੰ ਧਵਾ ਦਿੰਦੇ ਆ, ਦੂਜਾ ਵੱਡਾ ਧਵਾਤਾ ਸੀਗਾ। ਤੇ ਬਾਕੀ ਇਹਨੂੰ ਵੀ ਧੋ ਕੇ ਰੋਟਾਵੇਟਰ ਨੂੰ ਕਰ ਦਿੰਦੇ ਆ ਫ੍ਰੀ। ਹੁਣ ਵਿਹਲਾ ਹੋ ਗਿਆ ਟਰੈਕਟਰ ਬਸ ਕੱਦੂ ਕਰਕੇ। ਤੇ ਬਗਲੇ ਦੇਖ ਸਕਦੇ ਆ ਕਿਵੇਂ ਲੱਗੇ ਪਏ ਆ ਸਵੇਰ ਦੇ ਅੱਜ ਚੁਗਾਈ ਕਰਨ, ਕਿਉਂਕਿ ਸਾਰੇ ਪਾਸੇ ਝੋਨਾ ਲੱਗ ਗਿਆ ਆਲੇ ਦੁਆਲੇ ਤੇ ਖਾਣ ਨੂੰ ਘਟ ਜਾਂਦਾ ਆ ਟਾਈਮ ਜੇ ਤੇ ਜਿਵੇਂ ਆਪਾਂ ਕਹਿ ਦਈਏ। ਤੇ ਸਾਰੇ ਜਾਨਵਰ ਇਕੱਠੇ ਆ, ਗੰਡੋਏ ਕੱਢ ਕੱਢ ਖਾਈ ਜਾਂਦੇ ਆ ਤੇ ਚੁੰਝਾਂ ਚੱਲਦੀਆਂ ਪੂਰੇ ਜ਼ੋਰਾਂ ਤੇ। ਆਹ ਇੱਧਰ ਵੱਡੀ ਚੁੰਝ ਵਾਲੇ ਆ, ਇਹਨਾਂ ਦੀ ਸਪੀਡ ਬਹੁਤ ਆ, ਵਿੱਚ ਵਿੱਚ ਜੇ ਜਿਹੜੀ ਚੁੰਝ ਆ ਨਾ, ਘਸੋਈ ਜਾਂਦੇ ਆ ਗਾਂਹ ਦੀ ਗਾਂਹ ਏਦਾਂ ਹੀ ਮਿੱਟੀ 'ਚ, ਤੇ ਉਵੇਂ ਹੀ ਤੁਰੇ ਜਾਂਦੇ ਜਿਵੇਂ ਹਲ ਗੱਡੇ ਹੁੰਦੇ ਆ ਨਾ ਥੱਲੇ। ਤੇ ਕਿਆਰੇ ਪੱਧਰ ਹੀ ਆਪਣੇ, ਤੇ ਇਹ ਵੱਟਾਂ ਚੇਪਣ ਵਾਲੀਆਂ ਰਹਿ ਗਈਆਂ, ਤੇ ਉੱਧਰ ਕਿਆਰਾ ਇੱਕ ਰੈਡੀ ਕਰ ਲਿਆ ਸੀਗਾ, ਤੇ ਬਾਕੀ ਸੈੱਟ ਆ ਕੰਮ।